ਪਿੱਛੇ ਹੋ ਕੇ ਬਹਿ ਇੱਧਰ ਭਰਾਵਾ, ਖੂਹ ਏ, ਮੁੜ ਕੇ ਕੱਢਿਆ ਨਹੀਂ ਜਾਣਾ। ਇੱਧਰ ਆ, ਤੈਨੂੰ ਪਤਾ ਨਾ ਧੂਏ ਨੇ ਕੰਮ ਬਹੁਤ ਜ਼ਿਆਦਾ ਖਰਾਬ ਕਰਤਾ। ਅੱਗ ਲਾਈ ਸੀ ਪਰ ਬੁੱਝ ਗਈ ਹੈ। ਆ ਦੇਖ ਲਓ, ਮੈਂ ਮਨੀ ਨੂੰ ਮਿੰਨਤਾਂ ਕਰੀ ਜਾਂਦਾ, ਆਂਦਾ ਨਹੀਂ ਪਿਆ। ਮੈਂ ਕਿਹਾ ਕਿ ਸਾਡੀ ਰੀਲ ਬਣਾ ਦੇ ਦੋਨਾਂ ਦੀ, ਹੈਂ, ਤੇ ਆਂਦਾ ਨਹੀਂ ਹੈਗਾ। ਇਹਨੂੰ ਹੁਣ ਮੈਂ ਲਾਲਚ ਦਿੱਤਾ ਵੀ ਇਸ ਸਾਲ ਵਿਆਹ ਕਰ ਦੇਣਾ ਆਪਾਂ, ਠੀਕ ਹੈ ਨਾ, ਤੇ ਫੱਟਾ ਚੱਕ ਦੇਣਾ ਤੇਰਾ, ਠੀਕ ਹੈ ਨਾ। ਤਿਆਰੀ ਆਪਣੀ ਖੇਤਾਂ 'ਚ ਜਾਣ ਦੀ, ਸਾਰਾ ਅਸੀਂ ਸਫਾਈ ਸਫੂਈ ਕਰਤੀ ਹੈ, ਨਿਬੇੜਤਾ ਹੈ ਮਨਪ੍ਰੀਤ, ਫੱਟੇ ਚੱਕਦੇ ਅੱਜ ਆਪਾਂ। ਹੈ ਹੁਣ ਬਸ ਹੁਣ ਬਾਬੇ ਮੈਂ ਕਿਉਂ ਨਹੀਂ ਕੀਤਾ?
ਤੁਸੀਂ ਤੇ ਬੈਠੇ ਸੀ, ਤੁਸੀਂ ਤੇ ਕੁਛ ਵੀ ਨੀ।
ਸਾਰੀ ਮਿੱਟੀ ਚੱਕੀ, ਸੋਫੇ ਚੱਕੇ ਯਾਰ, ਕਮਾਲ ਹੋ ਗਈ ਤੇਰੀ।
ਹੋਰ ਕਿਉਂ ਝੂਠ ਬੋਲੀ ਜਾਂਦੇ ਹੋ? ਕੁਛ ਨੀ
ਬੇਇੱਜ਼ਤੀ ਕਰੀ ਯਾਰ, ਕੱਟਣੀ ਪੈਣੀ ਵੀਡੀਓ ਯਾਰ ਇਹ, ਬੇਇੱਜ਼ਤੀ ਕਰੀ ਜਾਂਦੀ ਉਦਾਂ ਹੀ।
ਐਵੇਂ ਕੱਢਣੀ ਪੈਣੀ।
ਇੰਨਾ ਕੰਮ ਕੀਤਾ, ਮੇਰਾ ਪੈਰ ਤੈਨੂੰ ਪਤਾ ਨਾ, ਪੈਰ ਨਹੀਂ ਨਾ ਸਹੀ ਮੇਰਾ ਜ਼ਿਆਦਾ, ਫਿਰ ਮੈਂ ਜ਼ਿਆਦਾ ਨਹੀਂ ਕੀਤਾ। ਹੋਰ ਤੇ ਹੁਣ ਬਸ ਇੱਥੇ ਆਣਾ ਹੀ ਆਪਾਂ ਹੋਰ ਹਫਤੇ 10 ਦਿਨ ਤੱਕ, ਬਾਬਾ ਜੀ ਦਾ ਪ੍ਰੋਗਰਾਮ ਹੈ ਭੰਡਾਰਾ, ਫਿਰ ਤਾਂ ਕਰਕੇ। ਬਾਕੀ ਹੁਣ ਚਾਹ ਪੀ ਲਈ ਇੱਧਰ ਚਾਚਾ ਜੀ ਹੁਣਾਂ ਦੇ। ਇਹ ਆਪਣੇ ਹੀ ਘਰ ਨੇ ਦੋ, ਇੱਕ ਤੇ ਆ ਦੋ, ਇਹ ਦੋ ਆਪਣੇ ਘਰ ਨੇ, ਠੀਕ ਹੈ ਜੀ। ਤੇ ਹੁਣ ਇੱਧਰ ਚਾਹ ਪੀਣ ਲੱਗੇ ਆ। ਆ ਟੁੰਨੇ ਟੁੰਨੇ ਮੇਰੇ ਟੁੰਨੇ ਦੇ ਟੂਨੇ, ਕੀ ਕਰਦਾ ਪਿਆ ਸੀ ਓਏ?
ਬਸ ਇੰਨਾ ਕੀ ਆਉਣਾ ਹਾਂ।
ਹੈ ਓਏ, ਅੱਜ ਮਸਤੀ ਕੀਤੀ ਫਿਰ, ਹੈਂ, ਮਜ਼ਾ ਆਇਆ?
ਇਹ ਕੀ ਗੱਲ? ਮੋਟਰ
ਵੈਰੀ ਗੁੱਡ।
ਪਿੰਡ ਦੀ ਕੁੜੀ
ਹਾਂਜੀ, ਤੇ ਹੁਣ ਅਸੀਂ ਚੱਲੇ ਆ ਖੇਤਾਂ ਵੱਲ ਤੇ ਖੇਤਾਂ 'ਚ ਜਾ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਹੈ। ਹਲੇ ਤੇ ਕੁਛ ਨਹੀਂ ਪਤਾ ਉੱਥੇ ਜਾ ਕੇ ਕੀ ਕਰਨਾ। ਸਫਾਈ ਸਫੂਈ, ਵੈਸੇ ਸਮਾਨ ਲੈ ਆਏ ਅਸੀਂ, ਸੰਦ ਬੈੜਾ ਜਿਹਾ, ਤੇ ਜਾ ਕੇ ਪਤਾ ਲੱਗੇਗਾ। ਹਾਂਜੀ, ਤੇ ਹੁਣ ਖੇਤਾਂ 'ਚ ਪਹੁੰਚ ਗਏ ਆ ਤੇ ਖੇਤਾਂ ਦਾ ਮਾਹੌਲ ਬਹੁਤ ਜ਼ਿਆਦਾ ਘੈਂਟ ਹੈ। ਉਹ ਇਸ ਕਰਕੇ ਵੀ ਉੱਧਰ ਵੀ ਮੋਟਰ ਚੱਲ ਰਹੀ ਹੈ ਤੇ ਇੱਧਰ ਸਾਡੇ ਵਾਲੀ ਮੋਟਰ ਵੀ ਚੱਲ ਰਹੀ ਆ। ਆਹ ਦੇਖੋ, ਤੇ ਨੰਨੂ ਸਾਡੇ ਨੇ ਆਂਦਾ ਹੀ ਮਸਤੀ ਸ਼ੁਰੂ ਕਰਤੀ ਹੈ। ਤੇ ਹੁਣ ਆਪਾਂ ਵੀ ਬਸ ਸਫਾਈਆਂ ਦੁਆਲੇ ਹੋ ਜਾਈਏ ਹੌਲੀ ਹੌਲੀ। ਆਇਓ ਮੋਟਰ ਤੇ ਹੈਂ।
ਬਣਾਵਾਂਗੇ ਆਪਾਂ ਉੱਥੇ ਰੁਕ।
ਮੈਂ ਕਿਹਾ ਬੰਦ ਨਾ ਨਾ ਕਰ ਦੇ।
ਆਹੋ, ਕਿਆ ਬਾਤ ਹੈ, ਕਿੰਨੀ ਸੋਹਣੀ ਆਵਾਜ਼ ਆ ਰਹੀ ਹੈ। ਸਪਰੇਅ ਲੈ ਕੇ ਆਇਆ।
ਮਨਪ੍ਰੀਤ, ਅੱਜ ਜ਼ਿਆਦਾ ਰੌਣਕ ਹੈ ਨਾ ਖੇਤਾਂ 'ਚ।
ਹਾਂ, ਅੱਜ ਹੋਰ।
ਉਧਰ ਉਹ ਲੱਗੀਆਂ ਹੋਈਆਂ, ਉਹ ਦੇਖੋ, ਉਹ ਬੀਜ ਪਾਣ ਲੱਗੇ ਨੇ, ਹੈਨਾ?
ਹਾਂ, ਨਹੀਂ, ਆਲੂ ਚੁਗਦੇ ਪਏ ਨੇ ਉਹ।
ਅੱਛਾ, ਚੁਗਦੇ ਪਏ ਨੇ ਕੁਛ।
ਹਾਂ, ਆਲੂ।
ਤੇ ਇੱਧਰ ਦੇਖੋ ਕਿੰਨਾ ਸੋਹਣਾ ਮਾਹੌਲ ਹੈ। ਆਹ ਦੇਖੋ, ਪਾਣੀ ਚੱਲ ਰਿਹਾ ਹੈ, ਕਿੰਨਾ ਸੋਹਣਾ ਲੱਗ ਰਿਹਾ ਯਾਰ। ਹੈ ਨੰਨੂ, ਮਨਪ੍ਰੀਤ, ਕਿੰਨਾ ਵਧੀਆ ਲੱਗ ਰਿਹਾ ਨਾ।
ਹਾਂ, ਸਹੀ ਗੱਲ ਹੈ।
ਕੀ ਕਰ ਰਹੀ ਹੈ ਬੇਟਾ?
ਇਹਦੇ ਵਿੱਚ ਹੱਥ ਮਾਰ।
ਨਾ ਗੱਗੂ, ਚੱਲ, ਮੰਨਣਾ ਥੋੜੀ ਇਹਨੇ।
ਨਹਾਉਂਦੇ ਪਏ।
ਹਾਂ, ਇੱਥੋਂ ਖਾਲੀ ਬਹੁਤ ਵੱਡੀ ਹੋਈ ਹੋਈ ਹੈ, ਹੈਨਾ? ਸਵਿਮਿੰਗ ਪੂਲ ਹੀ ਲੱਗ ਰਿਹਾ, ਨਹੀਂ ਮੰਨੀ? ਬਈ ਮੰਨੀ ਕਹਿੰਦਾ ਵੀ ਐਂ ਕਰ ਵੀ ਕੈਮਰਾ ਵਿੱਚ ਡੁਬੋ ਕੇ ਤੇ ਫੇਰ ਵੀਡੀਓ ਬਣਾ, ਠੀਕ ਹੈ? ਤੇ ਹੁਣ ਮੈਂ ਕੋਸ਼ਿਸ਼ ਕਰਦਾ ਏਦਾਂ ਕੈਮਰਾ ਦੇਖਦੇ ਆ ਕਿੱਦਾਂ ਦਾ ਹੈ ਨਾ ਵਿੱਚ ਆ। ਮੈਂ ਪਾਣ ਲੱਗਾ ਕੈਮਰਾ, ਦੇਖਦੇ ਆ ਕਿੱਦਾਂ ਦੀ ਵੀਡੀਓ ਆਂਦੀ ਹੈ, ਫੋਟੋ। ਆਏ ਲੋ ਜੀ, ਮੈਂ ਪਾਣੀ ਦੀ ਵੀਡੀਓ ਤੇ ਬਣਾ ਲਈ ਹੈ, ਪਰ ਡਰ ਵੀ ਲੱਗਦਾ ਸੀ ਵਿੱਚ ਵਿੱਚ, ਵਿੱਚ ਵਿੱਚ ਡਰ ਵੀ ਲੱਗਦਾ ਸੀ। ਤੇ ਹੁਣ ਮੈਂ ਜੋੜਨ ਲੱਗਾ, ਤੁਸੀਂ ਦੇਖਿਓ ਕਿੱਦਾਂ ਦੀ ਲੱਗਦੀ ਹੈ, ਹੈਨਾ? ਤੇ ਇੱਧਰ ਸਫਾਈਆਂ ਫੇਰ ਸ਼ੁਰੂ ਹੋ ਗਈਆਂ ਅੱਜ, ਸੈਕਿੰਡ ਰਾਉਂਡ ਸਫਾਈਆਂ ਦਾ। ਸਾਰਿਆਂ ਨੇ ਕਹਿਣਾ, ਆਹੋ, ਸਾਰਿਆਂ ਨੇ ਕਹਿਣਾ ਆਹੋ, ਤਿੰਨ ਰਾਉਂਡ ਹੋਣੇ ਨੇ, ਇੱਕ ਰਾਉਂਡ ਹੋਰ ਹੋਣਾ।
ਤਿੰਨ ਰਾਉਂਡ ਹੋਣੇ ਨੇ।
ਫਿਰ ਸਾਰਿਆਂ ਨੇ ਕਹਿਣਾ ਵੀ ਬਾਪੂ ਹੀ ਲੱਗਾ ਰਹਿੰਦਾ ਤੇ ਮੁੰਡੇ ਸਾਲੇ ਵਿਹਲੜ ਸਿਰੇ ਦੇ ਹੈਂ, ਕੱਖ ਨਹੀਂ ਕਰਦੇ ਹੈਗੇ। ਜਦੋਂ ਦੇਖੋ ਇਹਨਾਂ ਦਾ ਬਾਪੂ ਹੀ ਕੰਮ ਕਰ ਰਿਹਾ ਹੁੰਦਾ ਹੈਂ। ਫਿਰ ਮੁੰਡਿਆਂ ਨੇ ਵੀਡੀਓ ਬਣਾਉਣੀ ਹੁੰਦੀ ਨਾ, ਤਾਂ ਕਰਕੇ ਵੀਡੀਓ ਇਹ ਔਨ ਕੈਮਰਾ, ਆਫ ਕੈਮਰਾ ਅਸੀਂ ਕੰਮ ਕਰ ਰਹੇ ਹੁੰਦੇ ਆ, ਠੀਕ ਹੈ ਜੀ।
ਝੂਠ ਬੋਲਦੇ ਹੋ।
ਝੂਠ ਬੋਲ ਰਿਹਾ ਕਿਆ? ਪੋਲ ਖੋਲ ਸਾਡੀ, ਇਹ ਪੋਲ ਖੋਲ ਦਿੰਦੀ ਹਰ ਵਾਰੀ। ਪਰ ਏਦਾਂ ਦੀ ਗੱਲ ਨਹੀਂ ਹੈਗੀ, ਆਪਾਂ ਵੀ ਸਫਾਈ ਕਰਾਂਗੇ, ਠੀਕ ਹੈ ਜੀ।
ਇਹ ਵੇਖ ਲਓ, ਮੈਂ ਇੰਨਾ ਘਾਹ ਪੱਟਦਾ ਅੱਜ।
ਖੇਤਾਂ ਨੂੰ ਲੱਗਾ ਹੋਇਆ ਪਾਣੀ, ਆ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਤੇ ਉਧਰ ਦੇਖੋ, ਉਧਰ ਹੀ ਕਾਮਾ ਸਾਡਾ ਬੈਠਾ ਇੱਕ, ਆ ਦੇਖੋ
ਕਹਿੰਦੀ ਇੱਕ ਬੰਦਾ ਆਇਆ ਬੈਠਾ ਹੈ।
ਬੰਦਾ।
ਪਿੱਛੇ ਹੋ ਕੇ ਬਹਿ ਇੱਧਰ ਭਰਾਵਾ, ਖੂਹ ਏ, ਮੁੜ ਕੇ ਕੱਢਿਆ ਨਹੀਂ ਜਾਣਾ। ਇੱਧਰ ਆ, ਤੈਨੂੰ ਪਤਾ ਨਾ ਬਚਪਨ 'ਚ ਡਿੱਗਦਾ ਰਿਹਾ ਤੂੰ ਏਦਾਂ ਹੀ।
ਉਹ ਜਾਓ। ਕੋਈ ਗੱਲ ਨਹੀਂ, ਉਹ ਨਹੀਂ ਡਿੱਗਦਾ।
ਅੱਗੇ ਹੋ, ਚੱਲ ਚੱਲ ਚੱਲ। ਤੇ ਆਹ ਘਾਹ ਫੂਸ ਜਿਹੜਾ ਪਿਛਲੀ ਵਾਰੀ ਅਸੀਂ ਇਕੱਠਾ ਕੀਤਾ ਸੀ, ਇਹਨੂੰ ਹੁਣ ਅੱਗ ਲਾਉਣ ਲੱਗੇ ਆ। ਦੇਖੋ
ਉਹ ਤੁਹਾਨੂੰ ਲਾਣੀ ਨਹੀਂ ਆਉਂਦੀ ਅੱਗ।
ਆ ਲੈ, ਇਹ ਕੁੜੀਆਂ ਵੇ ਅੱਗ ਲਾਉਣ 'ਚ ਜਨਾਨੀਆਂ ਮਾਹਰ ਹੁੰਦੀਆਂ, ਪਰ ਮਨਪ੍ਰੀਤ ਨੂੰ ਨਹੀਂ ਆਉਂਦੀ ਹੈਗੀ।
ਨਹੀਂ, ਉਦਾਂ ਤੇ ਆਉਂਦੀ ਪਰ ਏਦਾਂ ਨਹੀਂ ਆਉਂਦੀ।
ਅੱਛਾ ਅੱਛਾ ਅੱਛਾ,
ਕਮੀਨਿਆ।
ਲਾ ਦੇ ਲਾ ਦੇ।
ਲੈ ਲੈ, ਹੁਣ ਦੱਸ।
ਉਹ ਵੈਰੀ ਗੁੱਡ। ਪੈ ਗਈ ਪੈ ਗਈ ਪੈ ਗਈ ਪੈ ਗਈ ਪੈ ਗਈ, ਬਸ ਬਸ, ਪੈ ਜਾਣੀ ਪੈ ਜਾਣੀ।
ਤੇ ਕਰ ਲਓ, ਕੰਮ ਤੇ ਕਰ ਲਓ।
ਉਹ ਕਹਿੰਦੀ ਕੰਮ ਤੇ ਕਰ ਲਓ ਕੰਜਰੋ, ਪੁੱਠਾ ਹੀ ਬੋਲਦੀ।
ਇਹਨਾਂ ਨੂੰ ਠੰਡ ਲੱਗ ਰਹੀ ਹੈ।
ਤੇ ਇੱਧਰ ਦੇਖੋ ਸਾਡਾ ਕਾਕਾ ਕੀ ਕਰ ਰਿਹਾ ਉਹਦੇ। ਮਨਪ੍ਰੀਤ ਦੇਖੀ ਛਤਰੀ ਕਿੱਥੇ ਫਸਾਈ ਹੋਈ ਹੈ, ਦੇਖੀ। ਓਏ ਕਾਕੇ, ਕੀ ਕਰ ਰਿਹਾ ਸੀ? ਮਿੱਟੀ ਨਾਲ ਖੇਡ ਰਿਹਾ? ਹਾਂ, ਹੋਰ ਕੀ ਕਰ ਰਿਹਾ? ਕੀ ਕਰ ਰਿਹਾ?
ਚੁੱਲ੍ਹਾ ਚਿੱਟਾ ਨਾ।
ਕੀ ਕੀਤਾ?
ਚੁੱਲ੍ਹਾ ਚਿੱਟਾ।
ਅੱਛਾ, ਚੁੱਲ੍ਹਾ ਬਣਾਇਆ, ਠੀਕ ਹੈ ਠੀਕ ਹੈ, ਵੈਰੀ ਗੁੱਡ।
ਥੋੜੀ ਬਣਾਇਆ।
ਹਾਂ,
ਚੁੱਲ੍ਹੇ ਵਾਸਤੇ ਮਿੱਟੀ ਲੈ ਜਾ ਰਿਹਾ।
ਅੱਛਾ, ਅੱਛੇ, ਚੁੱਲ੍ਹੇ ਵਾਸਤੇ ਮਿੱਟੀ ਲੈ ਕੇ ਜਾ ਰਿਹਾ।
ਜਿਹੜਾ ਆਪਣਾ ਉੱਪਰ ਚੁੱਲ੍ਹਾ ਨਹੀਂ ਬਣਿਆ ਉਹ।
ਅੱਛਾ ਅੱਛਾ, ਉੱਪਰ ਵਾਲੇ, ਮੰਮੀ ਉੱਪਰ ਵਾਲੇ ਚੁੱਲ੍ਹੇ ਵਾਸਤੇ ਮਿੱਟੀ ਇਕੱਠੀ ਕਰ ਰਹੀ ਹੈ ਨੰਨੂ। ਤੇ ਇੱਧਰ ਧੂਏ ਨੇ ਕੰਮ ਬਹੁਤ ਜ਼ਿਆਦਾ ਖਰਾਬ ਕਰਤਾ, ਅੱਗ ਲਾਈ ਸੀ ਪਰ ਬੁਝ ਗਈ ਹੈ। ਉਹ ਖੋਜ ਕੀਤੀ ਹੈ ਮਿੱਟੀ, ਆ ਮਿੱਟੀ ਦੀ ਖੋਜ ਕੀਤੀ।
ਮਿੱਟੀ ਦੀ ਖੋਜ ਕੀਤੀ ਹੈ।
ਕਹਿੰਦੀ ਮੈਂ ਚੁੱਲ੍ਹੇ ਵਾਸਤੇ ਮਿੱਟੀ ਇਕੱਠੀ ਕਰਦੀ ਪਈ ਆ। ਤੇ ਉਹ ਆਪਾਂ ਲੈ ਕੇ ਨਹੀਂ ਨਾ ਆਏ, ਤਰੋੜਾ ਨਹੀਂ ਲੈ ਕੇ ਆਏ, ਬੋਰੀ ਨਹੀਂ ਲੈ ਕੇ ਆਏ ਹੈਂ, ਤੇ ਮਿੱਟੀ ਦੇ ਲੋ ਚ ਪਾਤੀ ਐ, ਚ ਇਕੱਠੀ ਕਰਤੀ। ਆਹ ਕੰਮ ਨੇ ਇਹਦੇ, ਉਹ ਦੇਖਿਓ। ਉਹ ਯਾਰ ਆਇਆ, ਡੈਡੀ ਦੀ ਹੈਲਪ ਕਰਾ ਦੇ ਮੰਨੀ, ਜੇਬਾਂ 'ਚ ਹੱਥ ਪਾ ਕੇ ਘੁੰਮੀ ਜਾ ਰਿਹਾ।
ਘੁੰਮਦਾ ਮੈਂ ਤਾਂ ਲੇਟਿਆ ਹੀ ਜਾਂਦਾ।
ਸ਼ਰਮ ਸ਼ਰਮ ਆਪਾਂ ਨੂੰ ਆਣੀ ਚਾਹੀਦੀ ਏ, ਤੈਨੂੰ ਖਾਸ ਕਰਕੇ।
ਕਰ ਲੈਣੀ ਸੀ ਫਿਰ।
ਆਹੋ, ਤੇ ਤੂੰ ਕਰ ਨਹੀਂ ਸਕਦਾ, ਡੈਡੀ ਦਾ ਕਰਾ ਨਹੀਂ ਸਕਦਾ?
ਦੋਵੇਂ ਜਣੇ ਐਵੇਂ ਦੇ ਦੋਵੇਂ ਜਣੇ।
ਆਹੋ,
ਇਹ ਰੱਖਣੇ ਨੇ ਅੰਦਰ ਹੁਣ।
ਕਰਨਾ ਨਹੀਂ ਨਾ ਆਉਂਦਾ ਪਿਆ, ਪਰ ਮਰਵਾ ਲੈਣਾ ਆਪਾਂ ਕਿਸੇ ਦਾ।
ਹੈਂ, ਆਹੋ, ਹੋਰ ਕੀ ਹੈ ਡੈਡੀ, ਧਿਆਨ ਨਾਲ।
ਇਹ ਰੱਖਣੇ ਨੇ ਅੰਦਰ। ਹਾਏ, ਰੱਖਦੀ, ਸੁੱਕ ਗਏ ਨੇ ਆਦੇ।
ਚੁੱਕ ਕੇ ਅੰਦਰ ਰੱਖੋ, ਜੋ ਧੂਪ ਬੱਤੀ ਕਰਨੀ ਹੈ।
ਹਾਂ, ਸੁਕਾ ਲੈਣੇ ਹੁਣ।
ਇਹ ਜਹਾਜ਼ ਕਿਹੜਾ ਜਿਹੜਾ ਪੁੱਠਾ ਸਿੱਧਾ ਤੁਰਿਆ ਫਿਰਦਾ ਉੱਪਰ?
ਆਹੋ, ਇਹ ਜਹਾਜ਼ ਆ ਇਹ?
ਇਹ ਹੁੰਦਾ ਹੈ।
ਜਹਾਜ਼ ਦਾ ਹੀ ਧੂੰਆਂ ਹੈ।
ਦਵਾਈ ਵਾਲਾ ਤੂੰ।
ਨਹੀਂ ਨਹੀਂ, ਇਹ ਵੈਸੇ ਹੀ, ਇਹ ਵੈਸੇ ਹੀ ਹੋਇਆ ਹੋਇਆ। ਆਹ ਜਿਹੜਾ ਧੂੰਆਂ ਜਿਹਾ ਨਾ, ਆਹ ਦੇਖੋ, ਆਹ ਵਾਲਾ, ਆਹ ਆਸਮਾਨ ਦੇ ਵਿੱਚ, ਇਹ ਪਤਾ ਨਹੀਂ ਕਿੱਦਾਂ, ਪਤਾ ਨਹੀਂ ਜਹਾਜ਼ ਆ, ਪਤਾ ਨਹੀਂ ਕੀ ਚੀਜ਼ ਹੈ।
ਪੱਟਣੀ ਵਿੱਚ ਕਿੱਥੇ ਸਿੱਟਣੀ?
ਮੇਰੇ ਕੋਲ ਮੈਂ ਜਾਵਾਂ।
ਇੱਥੇ ਨਾ ਸੁੱਟ ਮੱਥਾ।
ਚੱਕ ਦਿੰਦੇ ਆ ਨਾ।
ਉਹ ਵੀ ਬਣਿਆ, ਉਧਰੋਂ ਵੀ ਪੱਟਣੀ।
ਜਵਾਬ ਦੇ ਦੇ ਵਿਚਾਰੇ ਨੂੰ।
ਕੌਣ?
ਆ ਦੇਖ ਲਓ, ਮੈਂ ਮਨੀ ਨੂੰ ਮਿੰਨਤਾਂ ਕਰੀ ਜਾਂਦਾ, ਆਂਦਾ ਨਹੀਂ ਪਿਆ। ਮੈਂ ਕਿਹਾ ਕਿ ਸਾਡੀ ਰੀਲ ਬਣਾ ਦੇ ਦੋਨਾਂ ਦੀ ਹੈਂ, ਤੇ ਆਂਦਾ ਨਹੀਂ ਹੈਗਾ ਇਹਨੂੰ। ਹੁਣ ਮੈਂ ਲਾਲਚ ਦਿੱਤਾ ਵੀ ਇਸ ਸਾਲ ਵਿਆਹ ਕਰ ਦੇਣਾ ਆਪਾਂ, ਠੀਕ ਹੈ ਨਾ, ਤੇ ਫੱਟਾ ਚੱਕ ਦੇਣਾ ਤੇਰਾ, ਠੀਕ ਹੈ ਨਾ, ਟੈਨਸ਼ਨ ਨਾ ਲੈ ਤੂੰ, ਆ ਜਾ, ਆ ਜਾ, ਰੀਲ ਬਣਾ ਦੇ ਸਾਡੀ, ਆ ਜਾ। ਮਨਪ੍ਰੀਤ ਵੀ ਉਧਰ ਹੱਸਦੀ ਪਈ ਆ।
ਉਹ ਬਾਹਰ ਪੱਠੇ ਕੁਤਰਦੇ ਨੇ ਉੱਧਰ ਵੀ।
ਚਲ ਆ ਜਲਦੀ ਆ ਯਾਰ ਮਨਪ੍ਰੀਤ, ਆਇਆ, ਇੱਕ ਬਣਾ ਦਈਏ ਰੀਲ ਫਟਾਫਟ, ਫਿਰ ਆਪਾਂ ਕੰਮ ਕਰਨਾ ਸਾਰਾ, ਠੀਕ ਹੈ? ਆ ਜਾ, ਆ ਜਾ।
ਜਿੱਥੇ ਹੁਣ ਹੈ ਕੰਮ ਕਰਾਉਣ ਦੇ ਮਾਰੇ ਵੀਡੀਓ ਬਣਵਾ ਰਹੇ ਨੇ, ਕੰਮ ਕਰਵਾ ਕੇ। ਚਲੋ ਚਲੋ, ਕੋਈ ਨਹੀਂ, ਹੁਣ ਥੋੜਾ ਜਿਹਾ ਹੱਥ ਲਾਣਗੇ ਤੇ ਮੈਨੂੰ ਕਹਿੰਦੇ ਵੀਡੀਓ ਬਣਾ ਦੇ।
Shut up. ਇਹ ਕਾਕਾ ਇਹ ਤੇ ਆਹ ਤਾਂ ਅਸਲੀ ਹੈ, ਨਕਲੀ ਤਾਂ ਨਹੀਂ ਹੈਗਾ।
ਕੋਈ ਨਹੀਂ, ਇੰਨੀ ਕੁ ਤੇ ਬਣਾ ਦਿੰਦੇ ਆ, ਚੱਲ।
ਚੱਕ ਕੇ ਤੇ ਲੈ ਕੇ ਜਾ ਹੀ ਰਿਹਾ।
ਹਾਂ, ਐਕਟਿੰਗ ਤੇ ਨਕਲੀ ਹੈ।
ਐਕਟਿੰਗ ਕਾਹਦੀ ਨਕਲੀ ਹੈ? ਬਕਵਾਸ ਕਰ। ਆਹ ਤੇ ਢੇਰੀ ਲਾਈ ਇੱਕ ਪਾਸੇ, ਉਹਦੇ ਇੰਨਾ ਸੱਟਿਆ।
ਇਹ ਤੁਸੀਂ ਕੀਤਾ ਹੈ? ਚਲੋ ਝੂਠੇ, ਮੈਂ ਕੀਤਾ ਹੈ।
ਆਹੋ, ਮੈਂ ਹੀ ਸੱਟਿਆ। ਆਹੋ, ਦੱਸ।
ਹੋਰ।
ਹਾਂਜੀ, ਤੇ ਹੁਣ ਆਪਾਂ ਹੋ ਗਏ ਆ ਫ੍ਰੀ ਤੇ ਚੱਲੇ ਆ ਹੁਣ ਘਰ ਵਾਪਸੀ ਲਈ, ਤੇ ਰਸਤੇ ਦੇ ਵਿੱਚ ਸ਼ਾਇਦ ਆਪਾਂ ਰੁਕੀਏ।
ਸਾਡੀ ਉਹ ਹੈਗੀ ਹੈ, ਇਹ ਕੀ ਕਹਿੰਦੇ, ਫੇਵਰੇਟ ਪਲੇਸ।
ਛੋਲੇ ਸਮੋਸੇ, ਜਿੱਥੋਂ ਆਪਾਂ ਦੁਪਹਿਰੀ ਮਟਰੀ ਲਈ ਸੀ।
ਹੋਲੇ ਹਮਸੇ ਹੋਲੇ।
ਅਸੀਂ ਪਹਿਲਾਂ ਹੀ ਮਨਾ ਲੈਣੇ ਹੁੰਦੇ ਮੰਮੀ ਗਿਆ ਨੂੰ ਵੀ ਹਾਂ ਉੱਥੇ ਰੁਕ ਕੇ ਜਾਣਾ।
ਹਾਂ, ਰੁਕ ਕੇ ਜਾਣਾ, ਤੇ ਉਹ ਫੇਵਰੇਟ ਸਾਡੇ ਛੋਲੇ ਸਮੋਸੇ ਆ, ਤੇ ਉਹ ਆਪਾਂ ਖਾ ਕੇ ਹੀ ਚੱਲਾਂਗੇ, ਹਨਾ?
ਟਾਈਫਾਈਡ 'ਚ ਵੀ ਖਾਏ ਜਾਣਗੇ।
ਟਾਈਫਾਈਡ।
ਇਹਨਾਂ ਨੇ ਖਾਣੇ ਨਹੀਂ ਹੈਗੇ ਕਿਉਂਕਿ ਇਹ ਠੀਕ ਨਹੀਂ ਹੈਗੇ।
ਹਾਂ
ਨਹੀਂ, ਮੈਂ ਕਿਹਾ ਟਾਈਫਾਈਡ 'ਚ ਵੀ ਖਾਦੇ ਜਾਣਗੇ।
ਹਾਂ, ਤੇ ਹੁਣ ਅਸੀਂ ਅਰਦਾਸ ਕਰਕੇ ਆਏ ਆ ਵੈਸੇ ਸਾਰੇ ਸਿੰਘਾਂ ਲਈ, ਭਾਈ ਅੰਮ੍ਰਿਤਪਾਲ ਸਿੰਘ ਲਈ ਤੇ ਬਾਕੀ ਸਾਰੇ ਜਿੰਨੇ ਵੀ ਬੰਦੀ ਸਿੰਘ ਨੇ ਉਹਨਾਂ ਲਈ ਵੀ ਅਸੀਂ ਅਰਦਾਸ ਕੀਤੀ ਅੱਜ ਬਈ ਹਨਾ ਵੀ ਫਟਾਫਟ ਰਿਹਾ ਆਏ, ਤੇ ਪੂਰੇ ਪੰਜਾਬ ਦੀ, ਯਾਨੀ ਕਿ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ।
ਪਹਿਲਾਂ ਵੀ ਕਰੀ ਦੀ ਹੈ। ਚੜ੍ਹਦੀ ਕਲਾ ਵਾਲੀ।
ਠੀਕ ਹੈ ਜੀ, ਤੇ ਬਸ ਹੁਣ ਆਪਾਂ ਜਾ ਰਹੇ ਹਾਂ ਵਾਪਸ, ਠੀਕ ਹੈ ਜੀ, ਤੇ ਚੱਲਦੇ ਹਾਂ। ਹਾਂਜੀ, ਤੇ ਆਪਾਂ ਉੱਥੇ ਹੀ ਆ ਗਏ ਹਾਂ ਆਪਣੀ ਫੇਵਰਟ ਦੁਕਾਨ ਤੇ। ਆਹ ਦੇਖੋ, ਧਮਰੈਤ ਸ਼ਾਪ, ਸਵੀਟ ਸ਼ਾਪ, ਇੱਥੋਂ ਹੀ ਖਾਈਦਾ ਜਦੋਂ ਵੀ ਛੋਲੇ ਸਮੋਸੇ ਖਾਈਦੇ।
ਦੋ ਡਬਲ, ਤਿੰਨ ਸਿੰਗਲ।
ਕਿੰਨੀ ਵਾਰੀ ਵੈਸੇ ਦੱਸਣਾ ਪੈਂਦਾ ਹਨਾ ਹਰ ਵਾਰੀ, ਚਲੋ ਜਿਹੜੇ ਨਵੇਂ ਉਹਨਾਂ ਵਾਸਤੇ ਆ।
ਤਿੰਨ ਪਲੇਟਾਂ ਸਿੰਗਲ ਮੜੇ ਕਹਿੰਦੇ ਨੇ ਪਲੇਟਾਂ ਲਾ ਦੇਣੀਆਂ ਨੇ ਇਹਦੇ।
ਇੱਥੋਂ ਹੀ ਖਾਈਦੇ ਧਮਰੈਤ, ਇਹ ਰਾਹੋਂ ਰੋਡ ਦੇ ਵਿੱਚ ਵੀ ਬਹੁਤ ਮਸ਼ਹੂਰ ਹੈ, ਬਿਲਕੁਲ ਮੋੜ ਤੇ।
ਦੋ ਡਬਲ ਕਰਦੇ ਜਾਂ ਸਿੰਗਲ? ਤਿੰਨ ਸਿੰਗਲ ਕਹਿ ਰਹੇ ਕਿ ਤਿੰਨ ਸਿੰਗਲ ਸਿੰਗਲ ਤੇ ਦੋ ਡਬਲ ਲਾ ਦਿਓ।
ਠੀਕ ਹੈ। ਲਓ ਜੀ, ਗਰਮਾ ਗਰਮ ਛੋਲੇ ਤੇ ਸਮੋਸੇ ਆ ਗਏ ਨੇ ਸਾਡੇ। ਆਦਰ ਦੇਖੋ, ਇਧਰ ਦੇਖੋ, ਛੋਲੇ ਸਮੋਸੇ ਵਾਲੇ ਮੂੰਹ ਦੇਖੋ, ਮੇਰਾ ਵੀ ਦੇਖ ਲਓ।
ਅੱਛਾ, ਸ਼ਾਮ ਤੱਕ ਛੋਲੇ ਸਮੋਸਾ ਹੁੰਦੇ ਨੇ।
ਬਹੁਤ ਵਧੀਆ ਯਾਰ। ਆ ਦੇਖੋ, ਛੋਲੇ, ਦਹੀਂ, ਲਾਲ ਚਟਨੀ, ਸਮੋਸੇ, ਆ ਹਾ ਹਾ, ਵਾਹ ਜੀ ਵਾਹ।